ਸ਼ਲੋਕ ਮਹੱਲਾ ਤੀਜਾ। ਪੂਰਬ ਲਿਖਿਆ ਕਮਾਵਣਾ, ਜੇ ਕਰਤੈ ਆਪ ਲਿਖਿਆਸ। ਮੋਹ ਠਗੌਲੀ ਪਾਈਅਨ, ਵਿਸਰਿਆ ਗੁਣ ਤਾਸ। ਇਹ ਸ਼ਬਦ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਰਾਗ ਸੋਰਠ ਕੀ ਵਾਰ ਦੇ ਵਿੱਚ ਛੇ ਸੌ ਤਰਤਾਲੀ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਪੂਰਬ ਲਿਖਿਆ, ਪਿਛਲੇ ਕੀਤੇ ਕਰਮਾਂ ਅਨੁਸਾਰ ਜੋ ਲੇਖ ਲਿਖਿਆ, ਕਮਾਵਣਾ ਉਹੀ ਕਮਾਉਣਾ ਪੈਂਦਾ ਹੈ। ਜੇ ਕਰਤੈ, ਜੇ ਉਸ ਕਰਤਾਰ ਨੇ, ਆਪ ਲਿਖਿਆਸ, ਜੇ ਉਹ ਆਪ ਲੇਖ ਲਿਖਿਆ ਹੈ। ਮੋਹ ਠਗੌਲੀ ਪਾਈਅਨ, ਮੋਹ ਮੋਹ ਦੀ ਠੱਗ ਬੂਟੀ, ਪਾਈਅਨ ਦੇ ਦਿੱਤੀ ਹੈ। ਵਿਸਰਿਆ ਭੁੱਲ ਗਿਆ, ਗੁਣ ਤਾਸ ਗੁਣਾਂ ਦਾ ਖਜ਼ਾਨਾ ਪ੍ਰਭੂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਿਛਲੇ ਕੀਤੇ ਕਰਮਾਂ ਅਨੁਸਾਰ ਮੁੱਢ ਤੋਂ ਜੋ ਸੰਸਕਾਰ ਰੂਪ ਲੇਖ ਲਿਖਿਆ ਭਾਵ ਉਲੀਕਿਆ ਹੋਇਆ ਹੈ ਤੇ ਜੋ ਕਰਤਾਰ ਨੇ ਆਪ ਲਿਖ ਦਿੱਤਾ ਹੈ, ਉਹ ਜ਼ਰੂਰ ਕਮਾਉਣਾ ਪੈਂਦਾ ਹੈ। ਉਸ ਲੇਖ ਅਨੁਸਾਰ ਹੀ ਮੋਹ ਦੀ ਠੱਗ ਬੂਟੀ ਜਿਸ ਨੂੰ ਮਿਲ ਗਈ ਹੈ, ਉਸ ਨੂੰ ਗੁਣਾਂ ਦਾ ਖਜ਼ਾਨਾ ਹਰੀ ਵਿਸਰ ਗਿਆ ਹੈ। ਮਤ ਜਾਣੋ ਜਗ ਜੀਵਦਾ, ਦੂਜੈ ਭਾਏ ਮੁਈ ਆਸ। ਜਿਨੀ ਗੁਰਮੁਖ ਨਾਮ ਨ ਚੇਤਿਓ, ਸੇ ਬਹਿਣ ਨਾ ਮਿਲਨੀ ਪਾਸ। ਮਤ ਜਾਣੋ, ਇਹ ਕਦੇ ਵੀ ਨਾ ਸਮਝੋ, ਜਗ ਜੀਵਦਾ ਕਿ ਜੱਗ ਜਿਉਂਦਾ ਹੈ।
ਦੂਜੈ ਭਾਈ ਜੋ ਮਾਇਆ ਦੇ ਮੋਹ ਦੇ ਵਿੱਚ ਮੁਈ ਆਸ ਮਰੇ ਪਏ ਹਨ। ਜਿਨੀ ਗੁਰਮੁਖ ਜਿਨ੍ਹਾਂ ਗੁਰਮੁਖਾਂ ਨੇ ਨਾਮ ਨਾ ਚੇਤਿਓ, ਸਤਿਗੁਰੂ ਦੇ ਸਨਮੁਖ ਹੋ ਕੇ ਨਾਮ ਨਹੀਂ ਸਿਮਰਿਆ, ਸੇ ਬਹਿਣ ਉਹ ਕਦੇ ਵੀ ਨਹੀਂ ਬਹਿੰਦੇ। ਨਾ ਮਿਲਣੀ ਪਾਸ, ਉਹ ਪ੍ਰਭੂ ਦੇ ਕੋਲ ਉਹਨਾਂ ਦਾ ਬਹਿਣਾ ਨਹੀਂ ਹੁੰਦਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਸ ਸੰਸਾਰ ਨੂੰ ਜਿਉਂਦਾ ਨਾ ਸਮਝੋ ਜੋ ਮਾਇਆ ਦੇ ਮੋਹ ਵਿੱਚ ਮੋਇਆ ਪਿਆ ਹੈ। ਜਿਨ੍ਹਾਂ ਨੇ ਸਤਿਗੁਰੂ ਦੇ ਸਨਮੁਖ ਹੋ ਕੇ ਨਾਮ ਨਹੀਂ ਸਿਮਰਿਆ, ਉਹਨਾਂ ਨੂੰ ਪ੍ਰਭੂ ਦੇ ਕੋਲ ਬਹਿਣਾ ਨਹੀਂ ਮਿਲਦਾ। ਦੁਖ ਲਾਗਾ ਬਹੁ ਅਤਿ ਘਣਾ, ਪੁੱਤ ਕਲੱਤ ਨਾ ਸਾਥ ਕੋਈ ਜਾਸ। ਲੋਕਾਂ ਵਿੱਚ ਮੂੰਹ ਕਾਲਾ ਹੋਆ, ਅੰਦਰ ਉਬੇ ਸਾਸ। ਦੁੱਖ ਲਾਗਾ, ਉਹਨਾਂ ਨੂੰ ਦੁੱਖ ਪ੍ਰਾਪਤ ਹੁੰਦਾ ਹੈ। ਬਹੁ ਅਤਿ ਘਣਾ, ਬਹੁਤ ਹੀ ਦੁਖੀ ਹੁੰਦੇ ਹਨ, ਬਹੁਤ ਹੀ ਘਣਾ ਦੁੱਖ। ਪੁੱਤ ਕਲੱਤ, ਪੁੱਤਰ ਔਰ ਇਸਤਰੀ, ਨਾ ਸਾਥ ਕੋਈ ਜਾਸ, ਇਹਨਾਂ ਦੇ ਵਿੱਚੋਂ ਕੋਈ ਵੀ ਨਾਲ ਨਹੀਂ ਜਾਏਗਾ। ਲੋਕਾਂ ਵਿੱਚ ਮੂੰਹ ਕਾਲਾ ਹੋਆ, ਸੰਸਾਰ ਦੇ ਲੋਕਾਂ ਵਿੱਚ ਉਹਨਾਂ ਦਾ ਮੂੰਹ ਕਾਲਾ ਹੁੰਦਾ ਹੈ। ਅੰਦਰ ਉੱਭੇ ਸਾਸ, ਤੇ ਉਹ ਹੌਂਕੇ ਲੈ ਲੈ ਕੇ ਰੋਂਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਹ ਮਨਮੁਖ ਬਹੁਤ ਹੀ ਦੁਖੀ ਹੁੰਦੇ ਹਨ, ਕਿਉਂਕਿ ਜਿਨ੍ਹਾਂ ਦੀ ਖਾਤਰ ਮਾਇਆ ਦੇ ਮੋਹ ਵਿੱਚ ਪਏ ਸਨ, ਉਹ ਪੁੱਤਰ ਇਸਤਰੀ ਤਾਂ ਕੋਈ ਨਾਲ ਨਹੀਂ ਜਾਏਗਾ। ਸੰਸਾਰ ਦੇ ਲੋਕਾਂ ਵਿੱਚ ਵੀ ਉਹਨਾਂ ਦਾ ਮੂੰਹ ਕਾਲਾ ਹੋਇਆ, ਭਾਵ ਸ਼ਰਮਿੰਦੇ ਹੋਏ ਤੇ ਹੌਂਕੇ ਲੈਂਦੇ ਹਨ। ਮਨਮੁਖਾਂ ਨੂੰ ਕੋ ਨਾ ਵਿਸਹੀ, ਚੁੱਕ ਗਿਆ ਵਿਸਾਸ। ਨਾਨਕ ਗੁਰਮੁਖਾਂ ਨੂੰ ਸੁਖ ਅਗਲਾ, ਜਿਨ੍ਹਾਂ ਅੰਤਰ ਨਾਮ ਨਿਵਾਸ।
ਮਨ ਮੁਖਾਂ, ਜਿਹੜੇ ਆਪਣੇ ਮਨ ਦੇ ਪਿੱਛੇ ਤੁਰਦੇ ਹਨ। ਕੋ ਨਾ ਵਿਸਈ, ਕੋਈ ਵੀ ਵਿਸਾਹ ਨਹੀਂ ਕਰਦਾ। ਚੁੱਕ ਗਿਆ, ਖਤਮ ਹੋ ਗਿਆ। ਬੇਸਾਸ, ਉਹਨਾਂ ਉੱਤੇ ਇਤਬਾਰ। ਨਾਨਕ, ਹੇ ਨਾਨਕ, ਗੁਰਮੁਖਾਂ ਨੂੰ ਸੁਖ ਅਗਲਾ, ਉਹਨਾਂ ਨੂੰ ਬਹੁਤ ਜ਼ਿਆਦਾ ਸੁੱਖ ਮਿਲਦਾ ਹੈ। ਜਿਨ੍ਹਾਂ ਅੰਤਰ ਨਾਮ ਨਿਵਾਸ, ਕਿਹਨਾਂ ਨੂੰ ਮਿਲਦਾ ਹੈ? ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਅੰਤਰ, ਜਿਨ੍ਹਾਂ ਦੇ ਅੰਦਰ, ਨਾਮ ਨਿਵਾਸ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਨਿਵਾਸ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਨਮੁਖਾਂ ਦਾ ਕੋਈ ਵਿਸਾਹ ਨਹੀਂ ਕਰਦਾ, ਉਹਨਾਂ ਦਾ ਇਤਵਾਰ ਮੁੱਕ ਜਾਂਦਾ ਹੈ। ਪਰ ਹੇ ਨਾਨਕ, ਗੁਰਮੁਖਾਂ ਨੂੰ ਬਹੁਤ ਸੁੱਖ ਮਿਲਦਾ ਹੈ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਨਾਮ ਦਾ ਨਿਵਾਸ ਹੁੰਦਾ ਹੈ। ਮਹੱਲਾ ਤੀਜਾ। ਸੇ ਸੈਣ ਸੇ ਸੱਜਣਾ, ਜੇ ਗੁਰਮੁਖ ਮਿਲੈ ਸੋ ਪਾਏ। ਸਤਿਗੁਰ ਕਾ ਭਾਣਾ ਅਨਦਿਨ ਕਰਹਿ, ਸੇ ਸੱਚ ਰਹੇ ਸਮਾਏ। ਸੇ ਸੈਣ, ਉਹ ਭਲੇ, ਸੇ ਸੱਜਣਾ, ਉਹ ਮਨੁੱਖ। ਸੇ ਸਹਿਣ ਸੱਜਣਾ, ਉਹ ਭਲੇ ਮਨੁੱਖ। ਜੇ ਗੁਰਮੁਖ, ਜਿਹੜੇ ਗੁਰੂ ਦੀ ਮੱਤ ਨੂੰ ਧਾਰਨ ਕਰਦੇ ਹਨ, ਮਿਲੈ ਸੁਭਾਏ, ਸੁਭਾਏ ਸੁਭਾਵਿਕ ਹੀ, ਮਿਲਹਿ ਲੀਨ ਹੋ ਜਾਂਦੇ ਹਨ। ਸਤਿਗੁਰ ਕਾ ਭਾਣਾ ਅਨਦਿਨ ਕਰੈ, ਸਤਿਗੁਰ ਕਾ ਭਾਣਾ, ਸਤਿਗੁਰੂ ਦਾ ਹੁਕਮ, ਅਨਦਿਨ ਹਰ ਰੋਜ਼, ਕਰੈ ਮੰਨਦੇ ਹਨ। ਸੇ ਸੱਚ ਰਹੇ ਸਮਾਏ, ਸੇ ਉਹ ਸੱਚ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਦਾ ਨਾਮ, ਰਹੇ ਸਮਾਏ ਲੀਨ ਰਹਿੰਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਸਤਿਗੁਰੂ ਦੇ ਸਨਮੁਖ ਹੋਏ ਜੋ ਮਨੁੱਖ ਆਪਾ ਨਿਵਾਰ ਕੇ ਪ੍ਰਭੂ ਵਿੱਚ ਸੁਭਾਵਿਕ ਹੀ ਲੀਨ ਹੋ ਜਾਂਦੇ ਹਨ, ਉਹ ਭਲੇ ਲੋਕ ਹਨ ਤੇ ਸਾਡੇ ਸਾਥੀ ਹਨ, ਜੋ ਸਦਾ ਸਤਿਗੁਰੂ ਦਾ ਭਾਣਾ ਮੰਨਦੇ ਹਨ। ਉਹ ਸੱਚੇ ਹਰੀ ਵਿੱਚ ਸਮਾਏ ਰਹਿੰਦੇ ਹਨ।
ਦੂਜੈ ਭਾਏ ਲੱਗੇ ਸੱਜਣ ਨਾ ਆਖੀਐ, ਜੇ ਅਭਿਮਾਨ ਕਰਹਿ ਵੇਕਾਰ। ਮਨਮੁਖ ਆਪ ਸੁਆਰਥੀ, ਕਾਰਜ ਨਾ ਸਕੈ ਸਵਾਰ। ਦੂਜੈ ਭਾਏ ਮਾਇਆ ਦੇ ਮੋਹ ਵਿੱਚ ਪਏ ਲੱਗੇ ਲੱਗੇ ਹੋਏ ਹਨ। ਸੱਜਣ ਨਾ ਆਖੀਐ, ਉਹਨਾਂ ਨੂੰ ਸੰਤ ਜਨ ਨਹੀਂ ਆਖਿਆ ਜਾ ਸਕਦਾ। ਜੇ ਆ ਜੇ ਅਭਿਮਾਨ ਕਰੈ ਵੇਕਾਰ, ਜੇ ਅਭਿਮਾਨ ਕਹਿੰਦੇ ਨੇ ਹੰਕਾਰ, ਕਰੈ ਕਰਦੇ ਹਨ, ਵੇਕਾਰ ਵਿਕਾਰਾਂ ਵਿੱਚ ਹੀ। ਮਨਮੁਖ ਆਪ ਸੁਆਰਥੀ, ਮਨਮੁਖ ਮਾਇਆ ਦੇ ਮੋਹ ਦੇ ਵਿੱਚ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ, ਸੁਆਰਥੀ ਖੁਦ ਗਰਜ, ਕਾਰਜ ਨਾ ਸਕੈ ਸਵਾਰ, ਉਹ ਕਿਸੇ ਕੰਮ ਨੂੰ ਸਵਾਰ ਨਹੀਂ ਸਕਦੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਹਨਾਂ ਨੂੰ ਸੰਤ ਜਨ ਨਹੀਂ ਆਖੀਦਾ ਜੋ ਮਾਇਆ ਦੇ ਮੋਹ ਵਿੱਚ ਲੱਗੇ ਹੋਏ ਹੰਕਾਰ ਤੇ ਵਿਕਾਰ ਕਰਦੇ ਹਨ। ਮਨਮੁਖ ਆਪਣੇ ਮਤਲਬ ਦੇ ਪਿਆਰੇ ਹੋਣ ਕਰਕੇ ਕਿਸੇ ਦਾ ਕੰਮ ਸਵਾਰ ਨਹੀਂ ਸਕਦੇ। ਨਾਨਕ ਪੂਰਬ ਲਿਖਿਆ ਕਮਾਵਣਾ, ਕੋਇ ਨਾ ਮੇਟਣ ਹਾਰ। ਨਾਨਕ, ਹੇ ਨਾਨਕ, ਪੂਰਬ ਲਿਖਿਆ ਪਿਛਲੇ ਕਰਮਾਂ ਅਨੁਸਾਰ, ਪੂਰਬ ਮੁੱਢ ਤੋਂ ਲਿਖਿਆ ਹੋਇਆ, ਕਮਾਵਣਾ ਉਹੀ ਕਮਾਉਣਾ ਪੈਂਦਾ ਹੈ। ਕੋਈ ਨਾ ਮੇਟਣ ਹਾਰ, ਉਸ ਨੂੰ ਕੋਈ ਵੀ ਮਿਟਾਉਣ ਜੋਗਾ ਨਹੀਂ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਰ ਹੇ ਨਾਨਕ, ਉਹਨਾਂ ਦੇ ਸਿਰ ਕੀ ਦੋਸ਼, ਪਿਛਲੇ ਕੀਤੇ ਕੰਮਾਂ ਅਨੁਸਾਰ ਮੁੱਢ ਤੋਂ ਉਲੀਕਿਆ ਹੋਇਆ ਸੰਸਕਾਰ ਰੂਪ ਲੇਖ ਕਮਾਉਣਾ ਪੈਂਦਾ ਹੈ, ਕੋਈ ਮਿਟਾਉਣ ਜੋਗਾ ਨਹੀਂ ਹੈ।
ਪੌੜੀ। ਤੁਧ ਆਪੇ ਜਗਤ ਉਪਾਇ ਕੈ, ਆਪ ਖੇਲ ਰਚਾਇਆ। ਤ੍ਰੈ ਗੁਣ ਆਪ ਸਿਰਜਿਆ, ਮਾਇਆ ਮੋਹ ਵਧਾਇਆ। ਤੁਧ ਆਪੇ, ਤੂੰ ਆਪ ਹੀ, ਜਗਤ ਸੰਸਾਰ ਉਪਾਇ ਕੈ ਰਚ ਕੇ, ਆਪ ਤੂੰ ਆਪ ਹੀ ਖੇਲ ਰਚਾਇਆ, ਖੇਲ ਬਣਾਈ ਹੋਈ ਹੈ, ਖੇਡ ਖੇਡ ਰਿਹਾ ਹੈ। ਤ੍ਰੈ ਗੁਣ, ਤਿੰਨ ਗੁਣ, ਰਜੋ ਸਤੋ ਤੇ ਤਮੋ, ਆਪ ਸਿਰਜਿਆ, ਤੂੰ ਆਪ ਹੀ ਬਣਾਏ ਹਨ। ਉਹਨਾਂ ਦੇ ਵਿੱਚ ਮਾਇਆ ਮੋਹ ਵਧਾਇਆ, ਮਾਇਆ ਦਾ ਮੋਹ ਤੇ ਜਗਤ ਦੇ ਵਿੱਚ ਵਧਾ ਦਿੱਤਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਹਰੀ, ਤੂੰ ਆਪ ਹੀ ਸੰਸਾਰ ਰਚ ਕੇ ਆਪ ਹੀ ਖੇਡ ਬਣਾਈ ਹੈ। ਤੂੰ ਆਪ ਹੀ ਮਾਇਆ ਦੇ ਤਿੰਨ ਗੁਣ ਬਣਾਏ ਹਨ ਤੇ ਆਪ ਹੀ ਮਾਇਆ ਦੇ ਮੋਹ ਵਿੱਚ ਜਗਤ ਵਧਾ ਦਿੱਤਾ ਹੈ। ਵਿੱਚ ਹਉਮੈ ਲੇਖਾ ਮੰਗੀਐ, ਫਿਰ ਆਵੈ ਜਾਇਆ। ਜਿਨਾ ਹਰਿ ਆਪ ਕਿਰਪਾ ਕਰੇ, ਸੇ ਗੁਰ ਸਮਝਾਇਆ। ਵਿੱਚ ਹਉਮੈ ਲੇਖਾ ਮੰਗੀਐ, ਮਾਇਆ ਦੇ ਮੋਹ ਵਿੱਚੋਂ ਪੈਦਾ ਹੋਏ ਹੰਕਾਰ ਵਿੱਚ ਲੇਖਾ ਮੰਗੀਐ, ਫਿਰ ਤੂੰ ਲੇਖਾ ਮੰਗਦਾ ਹੈ, ਜਿਸ ਕਰਕੇ ਫਿਰ ਆਵੈ ਜਾਇਆ, ਫਿਰ ਇਸ ਸੰਸਾਰ ਦੇ ਵਿੱਚ ਜੰਮਣਾ ਮਰਨਾ ਪੈਂਦਾ ਹੈ। ਜਿਨ੍ਹਾਂ ਹਰਿ ਆਪ ਕਿਰਪਾ ਕਰੇ, ਜਿਨ੍ਹਾਂ ਉੱਤੇ ਅਕਾਲ ਪੁਰਖ ਪਰਮਾਤਮਾ ਨੇ ਆਪਣੀ ਮਿਹਰ ਕੀਤੀ, ਸੇ ਗੁਰ, ਉਹ ਗੁਰੂ ਨੇ ਸਮਝਾਇਆ, ਉਹਨਾਂ ਨੂੰ ਇਹ ਸਮਝ ਪਾ ਦਿੱਤੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਇਸ ਮਾਇਆ ਤੋਂ ਉਪਜੇ ਹੰਕਾਰ ਵਿੱਚ ਲੱਗੇ ਹਾਂ, ਦਰਗਾਹ ਵਿੱਚ ਲੇਖਾ ਮੰਗੀਦਾ ਹੈ ਤੇ ਫਿਰ ਜੰਮਣਾ ਮਰਨਾ ਪੈਂਦਾ ਹੈ। ਜਿਨ੍ਹਾਂ ਤੇ ਹਰੀ ਆਪ ਮਿਹਰ ਕਰਦਾ ਹੈ, ਉਹਨਾਂ ਨੂੰ ਸਤਿਗੁਰੂ ਨੇ ਇਹ ਸਮਝ ਪਾ ਦਿੱਤੀ ਹੈ। ਬਲਿਹਾਰੀ ਗੁਰ ਆਪਣੇ, ਸਦਾ ਸਦਾ ਘੁਮਾਇਆ।
ਇਸ ਕਰਕੇ ਮੈਂ ਆਪਣੇ ਸਤਿਗੁਰੂ ਤੋਂ ਸਦਕੇ ਹਾਂ, ਮੈਂ ਬਾਹਰ ਨਹੀਂ ਜਾਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।